ਜਦੋਂ 83 batch ਦੇ ਸਾਬਕਾ ਵਿਦਿਆਰਥੀ ਬਚਪਨ ਦੀ ਮਾਸੂਮੀਅਤ ਨੂੰ ਲੈ ਕੇ ਸਕੂਲੀ ਵਰਦੀ ਵਿੱਚ ਸਜੇ ਆਪਣੇ ਅਲਮਾ ਮੇਟਰ ਦੇ ਵਿੱਚ ਦਾਖਲ ਹੋਏ ਤਾਂ ਇੱਕ ਖੁਸ਼ੀ ਦੀ ਹਵਾ ਵਗਣ ਲੱਗੀ। ਪ੍ਰੋਗਰਾਮ ਦੀ ਸ਼ੁਰੂਆਤ school ਸ਼ਬਦ ਦੇ ਨਾਲ ਹੋਈ ਅਤੇ ਅਰਦਾਸ ਕੀਤੀ ਗਈ। ਸੁਰਿੰਦਰ ਸਿੰਘ ਰਿਆਤ, ਜਨਰਲ ਸਕੱਤਰ ਜੀਐਨਪੀਐਸ ਕਮੇਟੀ, ਸ਼੍ਰੀਮਤੀ ਵਿਰਦੀ, school ਦੀ ਸੰਸਥਾਪਕ ਪ੍ਰਿੰਸੀਪਲ ਅਤੇ ਸਰਦਾਰ ਰਜਿੰਦਰ ਸਿੰਘ ਗਿੱਲ, ਸਾਬਕਾ ਪ੍ਰਿੰਸੀਪਲ ਨੇ ਇਸ ਸੰਸਥਾ ਦੇ ਸੰਸਥਾਪਕ ਬਾਬਾ ਗੁਰਮੁਖ ਸਿੰਘ ਜੀ ਦੀ ਮੂਰਤੀ ਦਾ ਉਦਘਾਟਨ ਕੀਤਾ। ਸਾਬਕਾ ਵਿਦਿਆਰਥੀ ਆਪਣੇ ਪ੍ਰਿੰਸੀਪਲ ਅਤੇ ਸਾਬਕਾ ਅਧਿਆਪਕਾਂ ਨੂੰ ਦੇਖ ਕੇ ਬਹੁਤ ਖੁਸ਼ ਹੋਏ ਅਤੇ ਖੁਸ਼ੀ ਦੇ ਨਾਲ ਭਰ ਉੱਠੇ। ਇਹ ਬਿਲਕੁਲ ਘਰ ਵਾਪਸੀ ਵਰਗਾ ਸੀ। ਉਹਨਾਂ ਦੇ ਚਿਹਰੇ ਮੌਜ ਮਸਤੀ, ਹੋਸ਼, ਖੁਸ਼ੀ ਅਤੇ ਉਤਸ਼ਾਹ ਦੇ ਨਾਲ ਚਮਕ ਰਹੇ ਸਨ। 83 batch ਦੇ ਸੀਨੀਅਰ ਹਾਊਸ ਕੈਪਟਨ ਨੇ ਆਪਣੇ ਸਾਰੇ ਸਹਿਪਾਠੀਆਂ ਦੀ ਅਧਿਆਪਕਾਂ ਦੇ ਨਾਲ ਜਾਣ ਪਛਾਣ ਕਰਵਾਈ। ਉਹਨਾਂ ਨੂੰ ਜੀਵਨ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਪ੍ਰਾਪਤੀਆਂ ਤੋਂ ਜਾਣੂ ਕਰਵਾਇਆ। ਪ੍ਰਿੰਸੀਪਲ ਸ਼੍ਰੀ ਜੀ.ਐਸ. ਨਾਗੀ ਨੇ ਰਸਮੀ ਤੌਰ ਤੇ ਉਹਨਾਂ ਦਾ ਸਵਾਗਤ ਕੀਤਾ।
ਮੈਂ ਸੁਰਿੰਦਰ ਸਿੰਘ ਰਾਇਤ, ਜਨਰਲ ਸੈਕਟਰੀ, ਗੁਰੂ ਨਾਨਕ ਪਬਲਿਕ ਸਕੂਲ ਕਮੇਟੀ, ਸਰਾਭਾ ਨਗਰ, ਲੁਧਿਆਣਾ। ਅੱਜ ਬੜਾ ਹੀ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਨ ਵਿੱਚ ਸਾਡੇ 1983 ਦੇ batch ਜੇ ਉਹ ਸਟੂਡੈਂਟਸ ਨੇ ਰਲ ਮਿਲ ਕੇ ਇਹ ਜੋ ਹੈ ਸਟੈਚੂ ਬਾਬਾ ਗੁਰਮੁਖ ਸਿੰਘ ਜੀ ਦਾ ਉਹਨਾਂ ਦੀ ਯਾਦ ਵਿੱਚ ਇੱਥੇ ਸਥਾਪਿਤ ਕੀਤਾ ਆ। ਅਤੇ ਇਹਦੇ ਵਿੱਚ ਸਾਡੇ ਫਾਊਂਡਰ ਪ੍ਰਿੰਸੀਪਲ ਮਿਸਿਸ ਵਿਰਦੀ, ਮਿਸਟਰ ਆਰ.ਐਸ. ਗਿੱਲ ਅਤੇ ਹੋਰ ਵੀ ਪੁਰਾਣੇ ਜੋ ਟੀਚਰਸ ਨੇ ਉਸ batch ਦੇ, ਉਹ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਸਾਰਿਆਂ ਨੂੰ, ਸਾਰੇ ਸਟੂਡੈਂਟਸ ਨੂੰ ਅਤੇ ਜਿਹੜੇ ਕਿ ਹੁਣ ਪੇਰੈਂਟਸ ਵੀ ਬਣ ਚੁੱਕੇ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਇੱਥੇ ਆਉਣ 'ਤੇ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਹਾਂ, ਜਿਹਨਾਂ ਨੇ ਸਾਡੇ ਥੋੜ੍ਹੇ ਸੁਨੇਹੇ 'ਤੇ ਹੀ ਸਾਡੇ ਇੱਥੇ ਆ ਕੇ, ਸਗੋਂ ਆਪਣੇ ਗੁਰੂ ਨਾਨਕ ਪਬਲਿਕ ਸਕੂਲ 'ਚ ਆ ਕੇ school ਦਾ ਮਾਣ ਵਧਾਇਆ। ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਸਟੂਡੈਂਟ ਗਏ ਹੋਏ ਨੇ, ਅਸੀਂ ਕੋਸ਼ਿਸ਼ ਵੀ ਕਰਾਂਗੇ ਉਹਨਾਂ ਨੂੰ ਵੀ ਅਸੀਂ ਨਾਲ ਜੋੜ ਸਕੀਏ ਅਤੇ ਇਸ ਇੰਸਟੀਟਿਊਸ਼ਨ ਨੂੰ ਦਾ ਨਾਂ ਹੋਰ ਵਰਲਡ ਵਾਈਡ ਕਰ ਸਕੀਏ। Thank you very much.
ਜਿਸ ਤਰ੍ਹਾਂ ਇਹ ਉਪਰਾਲਾ ਕੀਤਾ ਗਿਆ।
ਅੱਜ ਦੇ ਯੂਥ ਨੂੰ ਮੈਸੇਜ ਤਾਂ ਇਹੀ ਹੈ ਵੀ ਡਿਫਰੈਂਟ ਕਿਸਮ ਦੀਆਂ ਜਿਹੜੀਆਂ ਬਿਮਾਰੀਆਂ ਚੱਲ ਪਈਆਂ ਹੋਈਆਂ ਖਾਣ ਪੀਣ ਦੇ ਨਸ਼ਿਆਂ ਦੀਆਂ, ਵੀ ਉਹਨਾਂ ਨੂੰ ਜਿੰਨਾ ਕੁ ਅਵੋਇਡ ਕਰ ਸਕਦੇ ਹਾਂ ਜਾਂ ਸਰਕਾਰ 'ਤੇ ਕਿਸੇ ਵੀ ਢੰਗ ਨਾਲ ਪ੍ਰੈਸ਼ਰ ਪਾ ਕੇ, ਕਿਉਂਕਿ ਜਿਹੜੇ ਕੰਮ ਹੁੰਦੇ ਸਰਕਾਰ ਦੀ ਮਰਜ਼ੀ ਤੋਂ ਬਗੈਰ ਤਾਂ ਹੁੰਦੇ ਨਹੀਂ। ਇਹ ਨਸ਼ਿਆਂ ਦਾ ਕੰਮ ਸਾਰੀ ਸਰਕਾਰ ਹੀ ਕਰਵਾਉਂਦੀ ਹੈ। ਇਹ ਸਰਕਾਰ ਨੂੰ ਜਾਗਰੂਕ ਕਰਾਉਣਾ ਸਾਡਾ ਹੀ ਫਰਜ਼ ਬਣਦਾ, ਸਾਡਾ ਸਿਵਲੀਅਨਸ ਦਾ ਫਰਜ਼ ਬਣਦਾ ਆ ਵੀ ਉਹਨਾਂ ਨੂੰ ਅਸੀਂ ਕਿਸੇ ਚੰਗੇ ਰਾਹ 'ਤੇ ਪਾਈਏ, ਤਾਂ ਕਿ ਅਸੀਂ ਇਹਦੇ ਸਟੂਡੈਂਟਸ ਨੂੰ ਚੰਗੇ ਰਾਹ ਪਾਈਏ, ਤਾਂ ਕਿ ਸਪੋਰਟਸ ਜਾਂ ਅਦਰ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਨ ਅਤੇ ਜਿਹੜੇ ਹੁਣ ਆਉਣ ਵਾਲੀ ਜਨਰੇਸ਼ਨ ਆ ਉਹ ਇਸੇ ਤਰ੍ਹਾਂ ਹੀ ਮਤਲਬ ਇਹਨਾਂ ਬਿਮਾਰੀਆਂ ਤੋਂ ਬਚ ਸਕਦੀ ਹੈ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਸਾਰੇ school ਨਾਲ ਅਟੈਚ ਹੋ। ਪੁਰਾਣੀਆਂ ਯਾਦਾਂ ਹੁੰਦੀਆਂ, ਬੰਦਿਆਂ ਦਾ ਆਪ ਹੀ ਧਿਆਨ ਨਹੀਂ ਜਾਂਦਾ ਇਹਨਾਂ ਕੰਮਾਂ ਵੱਲ ਜਾਣ ਦਾ। ਸੋ ਮੇਰੀ ਇਹੀ ਬੇਨਤੀ ਹੈ ਵੀ ਸਾਰੇ school ਨਾਲ ਅਟੈਚ ਹੋਣ ਦੁਬਾਰਾ।
1983 ਦੇ ਵਿੱਚ ਅਸੀਂ ਪਾਸ ਆਊਟ ਕੀਤੇ ਸੀਗੇ school ਤੋਂ ਤੇ ਅੱਜ 40 ਸਾਲ ਹੋ ਗਏ ਹੈ ਸਾਨੂੰ ਇੱਥੋਂ ਪਾਸ ਆਊਟ ਕੀਤੇ। ਸੋ ਅਸੀਂ ਉਹ ਰੀਯੂਨੀਅਨ ਮਨਾ ਰਹੇ ਹਾਂ। ਅਸੀਂ ਰੀਯੂਨੀਅਨ ਮਨਾਉਣ ਤਾਂ ਵੈਸੇ ਵੀ ਸੀਗਾ, ਅਸੀਂ school ਦੇ ਲਈ ਯਾਦਾਸ਼ਤ ਨੂੰ ਅੱਗੇ ਬਰਕਰਾਰ ਰੱਖਣ ਲਈ, ਆਪਣੀ ਮੈਮਰੀਜ਼ ਦੇ ਵਿੱਚ ਜੋੜਨ ਲਈ ਤੇ ਅਸੀਂ ਜਿਹੜੇ ਫਾਊਂਡਰ ਨੇ ਸਾਡੇ school ਦੇ, ਬਾਬਾ ਗੁਰਮੁਖ ਸਿੰਘ ਜੀ, ਉਹਨਾਂ ਦਾ ਅਸੀਂ ਬਸਟ ਬਣਵਾਇਆ ਤੇ ਅੱਜ ਉਹ ਅਨਵੇਲ ਹੋਇਆ, ਇੰਸਟਾਲ ਹੋਇਆ school ਦੇ ਵਿੱਚ। ਸਾਡੇ ਜਿਹੜੇ ਵੀ ਟੀਚਰ ਸੀਗੇ ਜਾਂ ਪ੍ਰਿੰਸੀਪਲ ਸੀਗੇ ਸ਼ੁਰੂ ਤੋਂ ਹੁਣ ਤੱਕ, ਜਿਹੜੇ ਹੁਣ ਰਿਟਾਇਰ ਵੀ ਹੋ ਗਏ ਨੇ, ਅੱਜ ਉਹ ਸਾਰੇ ਇੱਥੇ ਮੌਜੂਦ ਨੇ ਤੇ ਸਾਰਿਆਂ ਦੇ ਮੌਜੂਦਗੀ ਦੇ ਵਿੱਚ ਇਹ ਜਿਹੜਾ ਹੈ bust of Baba Gurmukh Singh ji was unveiled.
Sir, ਬਹੁਤ ਵਧੀਆ ਤੁਹਾਡਾ ਉਪਰਾਲਾ। ਜਿਵੇਂ ਤੁਸੀਂ 40 ਸਾਲ ਹੋ ਗਏ ਤੁਹਾਨੂੰ school ਛੱਡੇ ਨੂੰ, ਫਿਰ ਵੀ ਤੁਸੀਂ school ਨੂੰ ਯਾਦ ਰੱਖਿਆ। ਜਿਹੜੇ ਅੱਜ ਦਾ ਯੂਥ, ਉਹਨਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਇਹੋ ਕਹਿਣਾ ਚਾਹਾਂਗੇ ਵੀ ਤੁਹਾਡੀ ਹੋਂਦ ਹੈ ਨਾ, ਤੁਹਾਡੇ school ਤੋਂ ਸ਼ੁਰੂ ਹੁੰਦੀ ਹੈ। ਜਿਹੜਾ ਤੁਹਾਡਾ ਬੇਸ ਬਣਦਾ ਲਾਈਫ ਦਾ, ਉਹ school ਤੋਂ ਬਣਦਾ। ਜਿਹੜੀ ਤੁਹਾਡੀ ਪਰਸਨੈਲਿਟੀ ਹੈ, ਕਰੈਕਟਰ ਹੈ, ਉਹ ਤੁਹਾਡੇ school ਨੇ ਤੁਹਾਨੂੰ ਦੇਣਾ। ਕਾਲਜ ਯੂਨੀਵਰਸਿਟੀ ਦੇ ਵਿੱਚ ਇੰਨੇ ਸਟੂਡੈਂਟ ਹੁੰਦੇ, ਨਹੀਂ ਪਤਾ ਲੱਗਦਾ ਟੀਚਰ ਨੂੰ ਕੌਣ ਕੌਣ ਹੈ, ਬਟ ਇੱਥੇ ਦੇ ਜਿਹੜੇ school ਦੇ ਟੀਚਰਸ ਹੈ, ਪ੍ਰਿੰਸੀਪਲ ਨੇ, ਪਲੱਸ ਦੂਜਾ ਮੈਨੇਜਮੈਂਟ ਸਟਾਫ ਹੈ, ਸਪੋਰਟਸ ਇੰਨੀਆਂ ਐਕਟੀਵਿਟੀਜ਼ ਨੇ, ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੇ, ਉਹ ਕਰੈਕਟਰ ਬਣਾਉਂਦੀ ਹੈ। ਜੇ ਤੁਸੀਂ ਆਪਸ 'ਚ ਜੁੜੇ ਰਹੋਗੇ, school ਨਾਲ ਜੁੜੇ ਰਹੋਗੇ, ਤੇ school ਨਾਲ ਤਾਂ ਜੁੜਨਾ ਜ਼ਰੂਰੀ ਹੈ, ਜਿਹੜਾ ਤੁਸੀਂ ਆਪਣੇ ਕਲਾਸ ਫੈਲੋ ਨਾਲ ਹਮੇਸ਼ਾ ਲਈ ਜੁੜੇ ਰਹੋਗੇ ਨਾ, ਉਹਦੇ ਵਿੱਚ ਤੁਹਾਡੀ ਤਰੱਕੀ ਬਹੁਤ ਹੋਊਗੀ। ਇੱਕ ਤਾਂ ਨੈਟਵਰਕ ਰਹੂਗਾ ਤੇ ਇੱਕ ਤੁਸੀਂ ਗਰਾਊਂਡਡ ਰਹੋਗੇ। ਜੋ ਪਿਆਰ ਮੁਹੱਬਤ ਤੁਹਾਡੇ ਕਲਾਸ ਫੈਲੋਜ਼ ਤੁਹਾਨੂੰ ਦੇ ਸਕਦੇ ਨੇ ਜਾਂ ਫਸਟ ਨੇਮ ਨਾਲ ਬੁਲਾ ਸਕਦੇ ਨੇ ਜਾਂ ਮਜ਼ਾਕ ਕਰ ਸਕਦੇ ਨੇ, ਉਹ ਹੋਰ ਕੋਈ ਨਹੀਂ ਤੁਹਾਨੂੰ ਲਾਈਫ 'ਚ ਕਰੂਗਾ। ਇਹਦੇ ਕਾਰਨ ਤੁਹਾਡੀ ਜਿਹੜੀ ਹੈ ਇੱਕ ਦੁੱਖ ਤਕਲੀਫ ਦੇ ਵਿੱਚ ਵੀ ਜਿਹੜੀ ਉਹ ਸਾਂਝ ਕਰਦੇ ਨੇ ਆਪਸ ਦੇ ਵਿੱਚ, ਉਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈ। ਸੋ ਤੁਹਾਨੂੰ ਆਪਣੇ ਕਲਾਸ ਫੈਲੋ ਨਾਲ, ਆਪਣੇ school ਨਾਲ, ਆਲਮਾ ਮੈਟਰ ਨਾਲ ਜੁੜੇ ਰਹਿਣਾ ਚਾਹੀਦਾ ਹਰ ਵਕਤ ਦੇ ਲਈ। ਇਹ ਤੁਹਾਡੇ ਲਈ ਬਹੁਤ ਹੀ ਵਧੀਆ ਗੱਲ ਸਾਰੀ ਉਮਰ ਲਈ।